ਵੈਸੇ ਭਾਜਪਾ ਜ਼ਿਮਨੀ ਚੋਣ ਤੋਂ ਡਰਨ ਲੱਗੀ ਹੈ। ਭਾਜਪਾ ਨੂੰ ਜ਼ਿਮਨੀ ਚੋਣਾਂ ਤੋਂ ਡਰ ਲੱਗਦਾ। ਜਦੋਂ ਆਮ ਚੋਣਾਂ ਦੇ ਨਤੀਜੇ ਆਏ ਤਾਂ ਉਸ ਤੋਂ ਤੁਰੰਤ ਬਾਅਦ ਭਾਜਪਾ ਨੇ, ਜਾਂ ਭਾਜਪਾ ਹੀ ਹੈ ਚੋਣ ਕਮਿਸ਼ਨ ਵੀ, ਚੋਣ ਕਮਿਸ਼ਨ ਨੇ 13 ਵਿਧਾਨ ਸਭਾ ਸੀਟਾਂ ਦੀਆਂ ਜ਼ਿਮਨੀ ਚੋਣਾਂ ਤੇ ਐਲਾਨ ਕਰਤਾ ਤੁਰੰਤ ਨਤੀਜੇ, ਜਦੋਂ ਕਿ 3 ਮਹੀਨੇ ਦੀ ਪ੍ਰਕਿਰਿਆ ਚੱਲ ਕੇ ਹਟੀ ਸੀ। ਉਸ ਸਮੇਂ ਜਦੋਂ ਜ਼ਿਮਨੀ ਚੋਣਾਂ ਐਲਾਨੀਆਂ ਤਾਂ ਉਹ ਕਹਿੰਦੀ ਰਹੀ, ਮਤਲਬ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਕਿ ਭਾਈ ਸਾਡੇ ਬਾਕੀ ਸੀਟਾਂ ਤੇ ਵੀ ਚੋਣ ਹੋਣੀ ਆ, ਹੈਂ, 4 ਸੀਟਾਂ ਦੇ ਜ਼ਿਮਨੀ ਚੋਣ ਦਾ ਐਲਾਨ ਕੀਤਾ, ਸਾਡੀਆਂ 10 ਸੀਟਾਂ ਹੋਰ ਪਈਆਂ ਨੇ, ਉਹਦੇ ਪਰ ਵੀ ਤਾਂ ਹੋਣੀਆਂ ਹੀ ਬਾਅਦ ਚੋਂ, 6 ਸੀਟਾਂ ਹੋਰ ਹੈਗੀਆਂ, ਇਕੱਠੀਆਂ 10 ਤੇ ਕਰਾ ਲਿਓ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਇੱਕ ਸੀਟ ਤੇ ਜ਼ਿਮਨੀ ਚੋਣ ਹੋ ਗਈ, 4 ਸਾਡੀਆਂ ਹੋਰ ਖਾਲੀ ਨੇ, ਸੋ ਪੰਜਾਂ ਤੇ ਇਕੱਠੀਆਂ ਹੋ ਸਕਦੀਆਂ ਸੀ। ਪਰ ਚੋਣ ਕਮਿਸ਼ਨ ਨੇ ਕਿਸੇ ਦੀ ਨਹੀਂ ਸੁਣੀ, ਦੇਸ਼ ਦੀਆਂ 13 ਸੀਟਾਂ ਤੇ ਜ਼ਿਮਨੀ ਚੋਣ ਕਰਾ ਲਈ। ਜਦੋਂ ਨਤੀਜੇ ਆਏ, 13 ਚੋਂ ਐਨਡੀਏ ਨੂੰ ਆਈਆਂ 2 ਸੀਟਾਂ, 11 ਸੀਟਾਂ ਭਾਜਪਾ ਦੇ ਪਾਲੇ ਚੋਂ ਬਾਹਰ ਚਲੀਆਂ ਗਈਆਂ। ਤੇ ਜਦੋਂ ਆਹ ਨਤੀਜੇ ਆਏ ਤਦ ਕਹਿੰਦੇ ਕਿ ਭਾਜਪਾ ਨੂੰ ਫਿਕਰ ਪੈ ਗਿਆ ਤਾਂ ਗੜਬੜ ਹੈ। ਹੁਣ ਅੱਜ ਦੀ ਤਰੀਕ 'ਚ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੇ ਹਵਾਲੇ ਨਾਲ 30 ਵਿਧਾਨ ਸਭਾ ਸੀਟਾਂ ਦੇ ਜ਼ਿਮਨੀ ਚੋਣ ਹੋਣੀ ਹੈ ਤੇ ਕਹਿੰਦੇ ਭਾਜਪਾ ਹੁਣ ਜ਼ਿਮਨੀ ਚੋਣਾਂ ਤੋਂ ਡਰ ਰਹੀ ਹੈ। ਹੁਣ ਲੱਗਦਾ ਕਿ ਜੇ ਜ਼ਿਮਨੀ ਚੋਣ ਕਰਾਈ ਤਾਂ ਜੇ ਆਹ ਨਤੀਜੇ ਆਏ ਫਿਰ ਬਾਅਦ ਚੋਂ ਹਰਿਆਣਾ, ਮਹਾਰਾਸ਼ਟਰ, ਝਾਰਖੰਡ ਤੇ ਸਾਡੇ ਤੇ ਅਸਰ ਪੈਣਾ। ਜੀ ਹਾਂ, ਹਰਿਆਣਾ, ਮਹਾਰਾਸ਼ਟਰ ਤੇ ਝਾਰਖੰਡ ਦੀਆਂ ਚੋਣਾਂ ਇਕੱਠੀਆਂ ਹੋ ਸਕਦੀਆਂ ਨੇ। ਉਹਨਾਂ ਇਕੱਠੀਆਂ ਚੋਣਾਂ ਦੇ ਨਾਲ ਹੀ 30 ਵਿਧਾਨ ਸਭਾ ਜ਼ਿਮਨੀ ਚੋਣਾਂ ਵੀ ਹੋ ਸਕਦੀਆਂ ਨੇ, ਕਿਉਂਕਿ ਜੇ 30 ਜ਼ਿਮਨੀ ਚੋਣਾਂ ਮਤਲਬ ਜਿਵੇਂ ਉਵੇਂ ਕਾਹਲ ਸੀ ਤਾਂ ਫਿਰ ਹੁਣ ਭਾਈ 2 ਮਹੀਨੇ ਤੋਂ ਸੌਂ ਹੀ ਗਿਆ ਚੋਣ ਕਮਿਸ਼ਨ, ਹੁਣ ਗੱਲੇ ਨਹੀਂ ਗਈ। ਸੋ ਇਸ ਲਈ ਉਹਨਾਂ ਨੂੰ ਲੱਗਦਾ ਕਿ ਭਾਜਪਾ ਨੂੰ ਕਿ ਜੇ 30 ਜ਼ਿਮਨੀ ਚੋਣਾਂ ਪਹਿਲਾਂ ਹੋ ਗਈਆਂ ਔਰ ਉਹਦੇ ਨਤੀਜੇ ਵੀ ਸੁਖਾਵੇਂ ਨਹੀਂ ਆਏ ਤਾਂ ਉਹਦਾ ਅਸਰ ਸਿੱਧਾ ਮਹਾਰਾਸ਼ਟਰ ਤੇ ਹਰਿਆਣਾ ਤੇ ਪੈਣਾ ਹੀ ਪੈਣਾ। ਸੋ ਇਸ ਲਈ ਹੁਣ ਕਹਿੰਦੇ ਨੀਤੀ ਘੜੀ ਜਾ ਰਹੀ ਹੈ ਅੰਦਰ ਖਾਤੇ ਕਿ ਹਰਿਆਣਾ, ਮਹਾਰਾਸ਼ਟਰ, ਝਾਰਖੰਡ ਚੋਣਾਂ ਇਕੱਠੀਆਂ ਕਰਾਓ ਤੇ ਉਹਦੇ ਨਾਲ ਹੀ 30 ਜ਼ਿਮਨੀ ਚੋਣਾਂ ਵੀ ਕਰਾਓ, ਉਸ ਵਹਾਅ 'ਚ ਜੋ ਮਰਜ਼ੀ ਨਤੀਜੇ ਆਉਣ ਫਿਰ ਕੋਈ ਚੱਕਰ ਨਹੀਂ। ਸੋ ਇਸ ਲਈ ਜ਼ਿਮਨੀ ਚੋਣਾਂ ਤੋਂ ਭਾਜਪਾ ਨੂੰ ਫਿਲਹਾਲ ਡਰ ਲੱਗਦਾ। ਚਲੋ।